ਜੋ ਸਾਡਾ ਪ੍ਰਧਾਨ ਜਗਜੀਤ ਸਿੰਘ ਡੱਲੇਵਾਲ ਨੂੰ 22 ਦਿਨ ਹੋ ਗਏ ਭੁੱਖ ਹੜਤਾਲ ਤੇ ਬੈਠਿਆਂ ਨੂੰ, ਮਰਨ ਵਰਤ ਤੇ ਬੈਠਿਆਂ ਨੂੰ, ਉਹਦੇ ਸਬੰਧ ਦੇ ਵਿੱਚ ਸਾਰੇ ਭਾਰਤ ਦੇ ਵਿੱਚ, Punjab ਦੇ ਵਿੱਚ ਗੱਡੀਆਂ ਰੇਲਾਂ ਰੋਕ ਰਹੇ ਹਾਂ। ਕਾਰਨ ਕੀ ਹੈ ਵੀ ਇੰਨੇ ਦਿਨ ਉਹਨੂੰ ਭੁੱਖ ਹੜਤਾਲ 'ਤੇ ਬੈਠਿਆਂ ਨੂੰ ਹੋ ਗਏ, ਮਰਨ ਵਰਤ 'ਤੇ ਬੈਠੇ ਨੂੰ ਹੋ ਗਏ, ਜਾਂ ਸੈਂਟਰ ਸਰਕਾਰ ਨੇ ਕੋਈ ਗੱਲ ਕਰਨ ਦੀ ਯਤਨ ਨਹੀਂ ਕਰਿਆ। ਜਦੋਂ ਕਿ ਅਸੀਂ ਪਹਿਲਾਂ ਸਮੇਂ-ਸਮੇਂ ਤੇ ਮੰਗ ਪੱਤਰ ਦਿੱਤੇ, ਰੇਲਾਂ ਰੋਕੀਆਂ, ਦਿੱਲੀ ਧਰਨਾ ਲਾਇਆ, ਉੱਥੇ ਸੈਂਟਰ ਸਰਕਾਰ ਨੇ ਲਿਖਤੀ ਰੂਪ ਦੇ ਵਿੱਚ ਸਾਡੀਆਂ ਮੰਗਾਂ ਮੰਨੀਆਂ। ਪਰ ਦੁੱਖ ਦੀ ਗੱਲ ਹੈ, ਐਡੇ ਵੱਡੇ ਅਹੁਦਿਆਂ ਤੇ ਹੁੰਦੇ ਹੋਏ ਸਾਡੇ ਲੀਡਰ ਕਿਉਂ ਮੁੱਕਰ ਜਾਂਦੇ ਨੇ? ਉਹਨਾਂ ਮੰਗਾਂ ਨੂੰ ਲਾਗੂ ਕਰਾਉਣ ਵਾਸਤੇ ਮੰਗ ਕੀ ਹੈ? MSP ਵੀ ਜਿਵੇਂ ਕਿ ਸਾਰੇ ਵਰਗਾਂ ਨੂੰ ਜਿਹੜੀ ਉਹਨਾਂ ਦੀ ਮਜ਼ਦੂਰੀ ਹੈ, ਮੁਲਾਜ਼ਮ ਦੀ ਤਨਖਾਹ ਹੈ, ਸੂਚਕ ਅੰਕ ਦੇ ਨਾਲ ਵਧਾਈ ਜਾਂਦੀ ਹੈ। ਪਰ ਕਿਸਾਨਾਂ ਨੂੰ ਕਿੰਨਾ ਸਮਾਂ ਹੋ ਗਿਆ, ਇਹਨਾਂ ਦੀਆਂ ਫਸਲਾਂ ਦੇ ਜਿਹੜੇ ਰੇਟ ਨੇ ਉਸ ਮਿਕਦਾਰ ਨਾਲ ਨਹੀਂ ਵਧ ਰਹੇ।
ਇਹ ਟ੍ਰੇਨਾਂ ਦੇਖੋ ਜੀ, ਜਿਹੜੀਆਂ ਸਾਡੀਆਂ ਮੰਗਾਂ ਮੰਨੀਆਂ ਹੋਈਆਂ ਸਰਕਾਰ ਵੱਲੋਂ 2020 ਦੇ ਅੰਦੋਲਨ ਦੇ ਵਿੱਚ, ਉਹਨਾਂ ਨੂੰ ਨਾ ਲਾਗੂ ਕਰਨਾ। ਅਸੀਂ ਪਿਛਲੇ 13 ਫਰਵਰੀ ਤੋਂ ਤਿੰਨ ਵੱਖ-ਵੱਖ ਬਾਰਡਰਾਂ ਤੇ ਬੈਠੇ ਹਾਂ, ਸਾਨੂੰ ਰਾਜਧਾਨੀ ਤੋਂ ਜਾਣ ਤੋਂ ਰੋਕਿਆ ਜਾ ਰਿਹਾ। ਸਾਰਾ ਡੱਲੇਵਾਲ ਸਾਹਿਬ ਸਾਡੇ ਮਰਨ ਵਰਤ ਤੇ ਬੈਠੇ ਨੇ, ਉਹਦੇ ਮੁਤਾਬਕ ਸਾਡਾ ਇਹ ਐਕਸ਼ਨ ਹੈ। ਅਸੀਂ ਉਹਦੇ ਮੁਤਾਬਕ ਇਹ ਟ੍ਰੇਨਾਂ ਰੋਕੀਆਂ ਨੇ। ਜੇ ਸਰਕਾਰ ਨਹੀਂ ਹਲੇ ਵੀ ਹੋਊਗੀ ਤਾਂ ਅਸੀਂ ਜੋ ਸਾਡੇ ਮੋਰਚੇ ਦਾ ਇਦੋਂ ਤਗੜਾ ਐਕਸ਼ਨ ਹੋਊਗਾ ਉਹ ਵੀ ਲਵਾਂਗੇ। ਦੇਖੋ ਜੀ, ਉਹ ਪਰਖ ਕੇ ਦੇਖਦੀ ਹੈ ਵੀ ਇਹ ਕੀ ਕਰ ਸਕਦੇ ਨੇ, ਪਰ ਅਸੀਂ ਇੱਕ ਗੱਲ ਕਹਿੰਦੇ ਹਾਂ ਵੀ ਅਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਵਾਰਸ ਨੇ। ਡੱਲੇਵਾਲ ਸਾਹਿਬ 5 ਦਿਨ ਨਹੀਂ ਕੋਈ ਕੱਟ ਸਕਦਾ, ਜਿੱਥੇ 23ਵੇਂ ਦਿਨ ਚ ਪਹੁੰਚ ਗਏ 22ਵੇਂ ਚ। ਉਹਨਾਂ ਮਹਾਰਾਜ ਗੁਰੂ ਮਹਾਰਾਜ ਦਾ ਥਾਪੜਾ ਹੈ, ਐਸੇ ਤਰ੍ਹਾਂ ਨਹੀਂ ਡੱਲੇਵਾਲ ਸਾਹਿਬ ਮਰਦੇ। ਜੇ ਡੱਲੇਵਾਲ ਸਾਹਿਬ ਦੀ ਸ਼ਹੀਦੀ ਹੋ ਜਾਂਦੀ ਹੈ ਤਾਂ ਮੋਦੀ ਸਾਹਿਬ ਨੂੰ ਕਹਿਣਾ ਚਾਹੁੰਦੇ ਆ, ਹਜ਼ਾਰਾਂ ਡੱਲੇਵਾਲ ਸਾਹਿਬ ਪੈਦਾ ਹੋਣਗੇ।